ਵਾਇਰੂ ਜੀ ਕਾਕਲ ਸਾਹਿਬ ਵਾਇਰੂ ਜੀ ਕੀ ਫਤਿਹ ਪਿਛਲੇ 3 ਸਾਲਾਂ ਚ ਜਿਵੇਂ ਝਾੜੂ ਵਾਲੀ ਸਰਕਾਰ ਨੇ ਪੰਜਾਬ ਨੂੰ ਬਰਬਾਦ ਕੀਤਾ ਹੈ ਅੱਜ ਐ ਜੀ ਹਾਲਾਤ ਬਣ ਗਈ ਕਿ دہشت ਦਾ ਮਾਹੌਲ ਪੰਜਾਬ ਚ ਹੈ ਕਿਸਾਨਾਂ ਤੇ ਉੱਤੇ ਤੱਕੇ ਹੋ ਰਿਹਾ ਹੈ ਕਿਸਾਨ ਲੀਡਰਾਂ ਨੂੰ ਖਲ ਪਾਤ ਲਈ ਬੁਲਾਇਆ ਜਾਂਦਾ ਹੈ ਤੇ ਨਾਲ ਦੇ ਨਾਲ ਉਹਨਾਂ ਤੇ लाठी चार्ज ਕਰਕੇ ਉਹਨਾਂ ਨੂੰ ਖੜਾਇਆ ਜਾਂਦਾ ਹੈ ਸਰਕਾਰ ਦੀ ਕੀ ਕੋਈ ਜਵਾਨੀ ਸਰਕਾਰਾਂ ਜਨਤਾ ਨੇ ਬਣਾਈਆਂ ਹੁੰਦੀਆਂ ਪਰ ਆ ਜਿਹੜੀ ਸਰਕਾਰ ਹੈ ਆ ਲੱਗਦੀ ਨਹੀਂ ਕਿ ਆ ਸਰਕਾਰ ਹੈ ਅੱਜ ਹਾਲਾਤ ਕੀ ਬਣ ਗਏ ਪੰਜਾਬ ਦੇ ਭਗਵੰਤ ਮਾਨ ਤਾਂ ਮੁੱਖ ਮੰਤਰੀ ਹੈ ਹੀ ਨਹੀਂ ਆ ਜਿੰਨੇ ਝਾੜੂ ਵਾਲੇ ਐਮਐਲਏ ਆ ਕੋਈ ਵੀ ਮੰਤਰੀ ਨਹੀਂ ਹੈ ਅਸਲੀ ਮੰਤਰੀ ਅਤੇ ਮੁੱਖ ਮੰਤਰੀ ਕੇਜਵਲ ਮੁੱਖ ਮੰਤਰੀ ਹੈ ਤੇ ਦਿੱਲੀ ਦੇ ਜਿਹੜੇ ਹਰਾਏ ਹੋਏ ਕੱਢੇ ਹੋਏ ਉਹਨਾਂ ਦੇ ਸਾਬਕਾ ਮੰਤਰੀ ਅੱਜ ਪੰਜਾਬ 'ਚ ਆ ਗਏ ਆ ਸਾਰਾ ਕੰਟਰੋਲ ਹੀ ਦਿੱਲੀ ਦੇ ਕੇਜਰੀਵਾਲ ਨੇ ਕਰ ਲਿਆ ਹੈ। ਆਈ ਕਾਰਨ ਤੁਸੀਂ ਦੇਖਿਆ ਔਨਸਾਰ ਕਿਸਾਨਾਂ 'ਤੇ ਕਿੰਨਾ ਵੱਡਾ ਧੱਕਾ ਹੋਇਆ। ਕਿਸਾਨਾਂ ਦੇ लाठीचार्ज ਕੀਤਾ ਗਿਆ। ਕਿਸਾਨੀ ਆਪਣੀ ਜਾਨ ਹੈ ਪੰਜਾਬ ਦੀ। ਦੇਸ਼ ਨੂੰ ਪਾਲਣ ਵਾਲੇ ਮਾਧਿਕ ਕਿਸਾਨ ਆਪਣੇ ਪੰਜਾਬ ਦੇ ਐ ਤੇ ਉਹਨਾਂ ਨਾਲ ਦੇਖੋ ਕੀ ਵਦੀਰਾ ਹੋ ਰਿਹਾ। ਜੋ ਵਾਅਦੇ ਕੀਤੇ ਗਏ ਸੀ ਸਾਰਿਆਂ ਤੋਂ ਮੁੱਕਰ ਗਏ ਐ। ਇਕੱਲੇ ਕਿਸਾਨਾਂ ਨਾਲ ਨਹੀਂ ਹਰ ਵਰਗ ਨਾਲ ਕੀਤੇ ਐ। ਅੱਜ ਗੈਂਗਸਟਰ ਪੰਜਾਬ 'ਚ ਰਾਜ ਕਰ ਲਿਆ ਹੈ। ਲੁੱਟਖੋ ਹੋਈ ਜਾ ਰਹੀਆਂ ਹਨ। ਨਸ਼ਾ ਘਰ ਘਰ ਫੈਲ ਗਿਆ ਹੈ। ਮੈਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹਣਾ ਹੈ। ਦੇਖੋ ਕੀ ਹਾਲਾਤ ਬਣ ਗਈ ਆਪਣੇ ਪਿਛਲੇ 10 ਸਾਲਾਂ 'ਚ। ਪਿਛਲੇ 5 ਸਾਲ ਕੈਪਟਨ ਅਮਰਿੰਦਰ ਸਿੰਘ ਨੇ ਝੂਠ ਬੋਲ ਕੇ ਲੋਕਾਂ ਨੂੰ ਸੰਗਤ ਨੂੰ ਗੁੰਮਰਾਹ ਕਰਕੇ ਝੂਠੀਆਂ ਸੌਂ ਖਾ ਕੇ ਸਰਕਾਰ ਬਣਾ ਲਈ ਤੇ 5 ਸਾਲ ਖਰਾਬ ਕਰ ਦਿੱਤੇ। ਉਵੇਂ ਹੀ ਝਾੜੂ ਵਾਲੇ ਨੇ ਝੂਠੀਆਂ ਸੌਂ ਖਾ ਕੇ ਗਲਤ ਪਰਚੀਆਂ ਬਣਾ ਕੇ ਵਾਅਦੇ ਕਰਕੇ 5 ਸਾਲ ਉਹਨਾਂ ਨੇ ਖਰਾਬ ਕਰ ਦਿੱਤੇ ਮੈਨੂੰ ਸਵੇਰ ਦੀ ਵਕਫਾ ਤੋਂ ਖਬਰਾਂ ਆ ਰਹੀਆਂ ਕਿ ਕਿਸਾਨ ਆਗੂਆਂ ਨੂੰ ਕਿਸਾਨ ਪਿੰਡਾਂ 'ਚ ਕਿਸਾਨਾਂ ਨੂੰ ਪੁਲਿਸ ਚੱਕ ਰਹੀ ਹੈ ਤੰਗ ਰਿੱਕ ਕਰ ਰਹੀ ਹੈ ਮੈ ਸ਼ੋਮਨੀ ਅਕਾਲੀ ਦਲ ਦੇ ਵਰਕਰਾਂ ਨੂੰ ਬੇਨਤੀ ਕਰਦਾ ਹਾਂ ਕਿ ਡਟ ਕੇ ਕਿਸਾਨੀ ਦਾ ਸਾਥ ਦਿਓ ਤੇ ਜਿਹੜੇ ਜਿੱਥੇ ਜਿੱਥੇ ਅਤੱ까 ਕਰਨਗੇ ਸ਼ੋਮਨੀ ਅਕਾਲੀ ਦਲ ਦੇ ਵਰਕਰ ਉਹਨਾਂ ਨਾਲ ਖੜਨਗੇ ਤੇ ਫਿਰ ਤੋਂ ਮੈਂ ਅਪੀਲ ਕਰਦਾ ਕਿ ਆਓ ਹਾਲਸਾ ਜੀ ਸ਼੍ਰੋਮਣੀ ਕਾਲੀ ਦਲ ਪੰਜਾਬ ਦੀ ਪਾਰਟੀ ਹੈ ਖੇਤਰੀ ਪਾਰਟੀ ਹੈ ਤੁਹਾਡੇ ਦੁੱਖ ਸੁੱਖ ਦੀ ਸਾਥੀ ਹੈ ਸ਼੍ਰੋਮਣੀ ਕਾਲੀ ਦਲ ਦੇ ਦਿਲ 'ਚ ਜੋ ਦਰਦ ਪੰਜਾਬ ਪ੍ਰਤੀ ਹੈ ਕਿਸੇ ਹੋਰ ਪਾਰਟੀ ਦਾ ਨਹੀਂ ਹੋ ਸਕਦਾ ਅੱਜ ਜੋ ਕੁਝ ਵੀ ਪੰਜਾਬ ਤੁਸੀਂ ਦੇਖਿਆ ਹੋੜਾ ਕਿਸਾਨੀ ਵਾਸਤੇ ਕੀਤਾ ਹੈ ਗਰੀਬ ਵਾਸਤੇ ਕੀਤਾ ਹੈ ਵਪਾਰ ਵਾਸਤੇ ਕੀਤਾ ਹੈ ਪਾਵਰ ਸਰਪਲਸ ਕੀਤਾ ਹੈ ਸੜਕਾਂ ਬਣਾਈਆਂ 에ਅਰਪੋਰਟ ਬਣਾਏ ਹੈ ਜਿੰਨੀ ਤਰੱਕੀ ਹੋਈ ਹੈ ਉਦੋਂ ਹੀ ਹੋਈ ਹੈ ਜਦੋਂ ਸ਼ਰਮ ਨੀ ਕਾਲੀ ਦਲ ਦੀ ਸਰਕਾਰ ਐਸ ਕਰਕੇ ਆਓ ਇਕੱਠੇ ਹੋਈਏ ਆਪਣੀ ਖੇਤਰੀ ਪਾਰਟੀ ਨੂੰ ਬਚਾਈਏ ਤੇ ਵਾਪਸ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਏ ਤਾਂ ਹੀ ਪੰਜਾਬ ਬਚੂਗਾ ਤੇ ਤਾਈ ਨੂੰ ਆਪਣੀ ਕੌਮ ਚੜਦੀ ਗਲਾ ਚ ਹੋਊਗੀ ਤੇ ਤਾਈ ਨੂੰ ਪੰਜਾਬ ਵਿੱਚ ਅਮਨ ਸ਼ਾਂਤੀ ਹੋਊਗੀ ਇੰਨਾ ਹੀ ਕਹਿ ਕੇ ਮੈਂ ਫਤਿਹ ਐਲਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ